ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਜਸਟ ਪਿੱਛੇ ਸੀਗਾ।
ਅੱਛਾ,
ਤੂੰ ਦੱਸ ਕਿੱਥੇ ਗਏ ਨੇ। ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ। ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ, ਵੈਪਨ ਵੀ ਸੀ ਸਾਹਿਬ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ।
ਉਹਦੇ ਬੈਗ 'ਚ ਮੈਂ ਪਹਿਲਾਂ ਹੀ ਦੇਖ ਲਿਆ ਕਿ ਉਹਨੇ ਰਿਵੋਲਵਰ ਕੱਢ ਲਿਆ ਸੀ, ਬੰਦੂਕ ਕੱਢਣ ਡਿਆ ਸੀ। ਤੇ ਮੈਂ ਪਿੱਛੋਂ ਜਾ ਕੇ ਉਹਨੂੰ ਫੜਿਆ। ਜਦੋਂ ਉਹਨੂੰ ਮੈਂ ਫੜਿਆ ਤੇ ਉਹਨੇ ਦੋ ਤਿੰਨ ਫਾਇਰ ਕੱਢੇ, ਇੱਥੋਂ ਮੇਰੇ ਲਾਗੋਂ ਲੰਘੇ ਫਾਇਰ ਦੋ। ਮੈਂ ਵੀ ਸੋਚਿਆ ਕਿ ਪਿੱਛੇ ਹਟ ਜਾਂਦੇ ਆ, ਪਰ ਮੈਂ ਕਿਹਾ ਮਰਨਾ ਨਹੀਂ ਆ, ਝੁੱਕ ਕੇ ਵੀ ਮਰਨਾ ਤੇ ਸਿੱਧੇ ਹੋ ਕੇ ਵੀ ਮਰਨਾ, ਵੇਖੀ ਜਾਊਗੀ ਜੋ ਆਊਗਾ।
ਇਹ ਪਰਮੇਸ਼ਵਰ ਨੇ ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ, ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ, ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਜਸਟ ਪਿੱਛੇ ਸੀਗਾ, ਮੈਂ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ।
ਅੱਛਾ, ਪਿੱਛੇ
ਕਹਿੰਦਾ ਦੱਸੋ, ਤੇ ਨਹੀਂ ਤੂੰ ਦੱਸ ਕਿੱਥੇ ਗਏ ਨੇ। ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ। ਉੱਥੇ ਅਸੀਂ ਲੰਮੇ ਪਾਤਾ ਇਹਨੂੰ। ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ, ਵੈਪਨ ਵੀ ਸੀ ਸਾਹਿਬ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਔਰ ਸਾਡਾ DVR ਵੀ ਲੈ ਗਏ ਆ।
ਤੁਹਾਡੇ ਹੱਥ ਤੇ ਸੱਟ ਕਿੱਦਾਂ ਲੱਗੀ?
ਮੇਰੇ ਹੱਥ ਤੇ ਸੱਟ ਉਹਦੇ ਕੋਲੋਂ ਵੈਪਨ ਖੋਹੰਦਿਆਂ ਲੱਗੀ ਆ, ਵੈਪਨ ਵੱਜਾ ਹੈ ਮੇਰੇ ਪੁੱਠਾ।
ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਦੀ ਦਲੇਰੀ ਨਾਲ ਤੁਹਾਡੀ ਵੀ ਜਾਨ ਬਚ ਗਈ?
ਇਹ ਮੇਰੇ ਬੱਚੇ ਦੀ ਦਲੇਰੀ ਨਾਲ, ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ।
ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਕੋਈ ਫਰੋਤੀ ਆਈ ਹੋਵੇ, ਕੋਈ ਕਾਲ ਆਈ ਹੋਵੇ, ਕਿਸੇ ਨੇ ਧਮਕੀ ਆਈ?
ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ। ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ, ਆਓ ਜੀ, ਸਾਡੀ ਜ਼ਬਾਨ ਹੁੰਦੀ ਕਿ ਆਓ ਜੀ ਕਿੱਧਰ ਆਏ ਹੋ। ਕਦੀ ਵੀ ਕਿਸੇ ਨੂੰ ਤੂੰ ਨਹੀਂ ਤੈਂ ਨਹੀਂ।
ਜ਼ਖਮੀ ਕੌਣ ਹੋਇਆ? ਜ਼ਖਮੀ ਕੌਣ ਹੋਇਆ?
ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ, ਉਹਦਾ ਸਾਨੂੰ ਅਜੇ 100% ਨੌਲੇਜ ਨਹੀਂ ਹੈ।
ਰਾਹਗੀਰ ਸੀ ਕੋਈ?
ਸ਼ਾਇਦ ਰਾਹਗੀਰ ਵੀ ਹੋ ਸਕਦਾ।
ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ ਉਹਨਾਂ ਦੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ ਮਤਲਬ ਕਿਹਨੇ ਗੋਲੀ ਚਲਾਈ ਆ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਫੜਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ, ਉਹਨੂੰ ਨਹੀਂ ਮਿਲਿਆ ਆਪਾਂ, ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ?
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਉਹ ਤੇ ਫੜਿਆ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ ਆਪਾਂ।
ਇਹ ਦੁਕਾਨ ਦਾ ਮਾਲਕ ਸੀ? ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਸੀ ਕਿੱਥੇ?
ਹਾਂਜੀ, ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ। ਹਾਂਜੀ, ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ।
ਸੀਸੀਟੀਵੀ ਆਈ?
ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਵੀ ਦੋਸ਼ੀ ਉੱਪਰ ਹੈ।
ਸਰ, ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ, ਬਾਹਰੋਂ ਇੱਕ ਆਇਆ ਬੰਦਾ, ਮੂੰਹ ਢੱਕਿਆ ਹੋਇਆ, ਬੈਗ ਉਹਨੇ ਪਾਇਆ ਸੀ। ਉਹਦੇ ਬੈਗ 'ਚ ਮੈਂ ਪਹਿਲਾਂ ਹੀ ਦੇਖ ਲਿਆ ਕਿ ਉਹਨੇ ਰਿਵੋਲਵਰ ਕੱਢ ਲਿਆ ਸੀ, ਬੰਦੂਕ ਕੱਢਣ ਡਿਆ ਸੀ। ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿੱਛੇ ਹਟ ਜਾਈਏ, ਪਰ ਮੈਂ ਨਹੀਂ, ਅੱਗੇ ਜਾਈਏ। ਉਹਨੂੰ ਮੈਂ ਪਿੱਛੋਂ ਦੀ ਪੁੱਛਿਆ, ਆਂਦੇ ਕਿੱਥੇ ਗਏ? ਮੈਂ ਕੰਮ ਦੱਸੋ। ਆਂਦੇ ਕੰਮ ਆ, ਕਿੱਥੇ ਗਏ? ਤੇ ਮੈਂ ਪਿੱਛੋਂ ਜਾ ਕੇ ਉਹਨੂੰ ਫੜਿਆ। ਜਦੋਂ ਉਹਨੂੰ ਮੈਂ ਫੜਿਆ ਤੇ ਉਹਨੇ ਦੋ ਤਿੰਨ ਫਾਇਰ ਕੱਢੇ, ਇੱਥੋਂ ਮੇਰੇ ਲਾਗੋਂ ਲੰਘੇ ਫਾਇਰ ਦੋ, ਬਾਹਰ ਜਾ ਕੇ
ਸ਼ਰਟ ਦਿਖਾ।
ਆ ਸ਼ਰਟ ਦੇ ਨਾਲ ਲਾ ਕੇ ਲੰਘੇ।
ਲਾ ਲਾ ਕੇ ਲੰਘੇ ਜੇ।
ਉਹਨੂੰ ਮੈਂ ਬਾਹਰ ਜਾ ਕੇ ਸੁੱਟਿਆ, ਉਹ ਤੇ ਫਿਰ ਇੱਕ ਫਾਇਰ ਕੱਢਿਆ। ਉਹ ਤੋਂ ਬਾਅਦ ਉਹਨੂੰ ਫੜ ਲਿਆ ਗਿਆ।
ਕਿੱਥੇ ਉਹ ਬੰਦਾ?
ਉਹ ਲੈ ਗਏ ਸੀ ਸਟਾਫ ਵਾਲੇ।
ਉਹ ਵੈਪਨ ਵੀ ਫੜਿਆ ਗਿਆ ਉਹਦੇ ਕੋਲ?
ਵੈਪਨ ਫੜਿਆ ਗਿਆ।
ਕਿੰਨੇ ਕਿੰਨੇ ਲੋਕ ਆਏ ਸੀ?
ਇੱਕੋ ਹੀ ਆਇਆ ਸੀ।
ਇੱਕੋ ਬੰਦਾ ਆਇਆ। ਤੇ ਕੋਈ ਜ਼ਖਮੀ ਕੌਣ ਹੋਇਆ?
ਜ਼ਖਮੀ ਬਾਹਰ ਜਦੋਂ ਗੋਲੀ ਚੱਲੀ, ਸੁਣਿਆ ਵਾ ਕਿ ਬਾਹਰ ਕਿਸੇ ਦੇ ਲੱਗੀ ਹੈ। ਉਦੋਂ ਧਿਆਨ ਨਹੀਂ, ਸਾਡਾ ਧਿਆਨ ਉਹਨੂੰ ਫੜਨ ਵੱਲ ਸੀ।
ਅੱਛਾ, ਤੇ ਕਿਹਦੇ ਵੱਲੋਂ ਪੁੱਛਦੇ ਸੀ ਆ ਕੇ?
ਪਾਪਾ ਵੱਲੋਂ।
ਅੱਛਾ, ਇਹਨਾਂ ਵੱਲੋਂ ਪੁੱਛਦੇ।
ਹਾਂਜੀ, ਆਂਦੇ ਕਿੱਥੇ? ਮੈਂ
ਕਿੰਨੇ ਰਾਉਂਡ ਟੋਟਲ ਫਾਇਰ ਹੋਇਆ?
ਦੋ ਇੱਥੇ ਹੋਏ, ਇੱਕ ਬਾਹਰ ਹੋਏ।
ਤਿੰਨ ਰਾਉਂਡ।
ਬਾਕੀ ਜਲਦਬਾਜ਼ੀ 'ਚ ਦੋ ਤਿੰਨ ਹੋਰ ਹੋ ਸਕਦੇ, ਗਿਣੇ ਨਹੀਂ ਮੈਂ।
ਅੱਛਾ ਬੇਟਾ, ਇੰਨੀ ਦਲੇਰੀ, ਜਿੱਦਾਂ ਹਿੰਮਤ ਦਿਖਾਈ, ਸਾਹਮਣੇ ਗੈਂਗਸਟਰ ਹੈ, ਹੱਥ 'ਚ ਹਥਿਆਰ ਹੈ ਤੇ ਆਮ ਲੋਕ ਤੌਰ ਤੇ ਲੋਕ ਡਰ ਜਾਂਦੇ ਆ, ਤੁਹਾਡੇ ਡਰ ਜਾਂਦੇ ਕੁਰਸੀਆਂ ਥੱਲੇ, ਪਰ ਤੇਰੇ ਅੰਦਰ ਇੰਨੀ ਦਲੇਰੀ।
ਮੈਂ ਵੀ ਸੋਚਿਆ ਕਿ ਪਿੱਛੇ ਹਟ ਜਾਂਦੇ ਆ, ਪਰ ਮੈਂ ਕਿਹਾ ਮਰਨਾ ਨਹੀਂ ਹੈ, ਝੁੱਕ ਕੇ ਵੀ ਮਰਨਾ ਤੇ ਸਿੱਧੇ ਹੋ ਕੇ ਵੀ ਮਰਨਾ, ਵੇਖੀ ਜਾਊਗੀ ਜੋ ਆਊਗਾ।
ਇਹ ਦੱਸੋ ਮਹਾਰਾਜ, ਡਾਕਟਰ ਸਾਹਿਬ ਕਿੱਥੇ ਜਾਣਾ?
ਹਾਂਜੀ ਭਾਈ ਸਾਹਿਬ, ਕੀ ਹੋਇਆ ਤੁਹਾਡੇ ਲੜਕੇ ਨੂੰ?
ਅਰੇ ਮੈਨੂੰ ਤਾਂ ਕੋਈ ਪਤਾ ਨਹੀਂ ਸਰ ਜੀ।
ਅੱਛਾ।
ਹਾਂਜੀ, ਮੈਂ ਤੇ ਸੁੱਤਾ ਹੀ ਇੱਥੇ ਆ ਗਿਆ।
ਅੱਛਾ, ਕੀ ਨਾਂ ਤੁਹਾਡਾ?
ਮੇਰਾ ਨਾਮ ਇੰਦਰਪਾਲ ਜੀ।
ਸਨ ਆਫ ਕੀ ਹੈ?
ਸਨ ਮੁੰਸ਼ੀ ਰਾਮ।
ਅੱਛਾ, ਕੀ ਕੰਮ ਕਰਦਾ ਬੇਟਾ ਤੁਹਾਡਾ?
ਡਰਾਈਵਿੰਗ ਦੁਕਾਨ ਹੈ।
ਡਰਾਈਕਲੀਨ ਦੀ। ਅੱਛਾ, ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਵੀਰ ਪਜਾਮਾ ਬਹੁ, ਇੱਕ ਗੱਲ ਸੁਣ ਲਾ, ਤੂੰ ਸੁਣ ਲਾ, ਤੂੰ ਸਿਆਣਾ। ਪਜਾਮਾ ਮੈਂ ਲਾ ਕੇ ਤਾਂ ਦਿੱਤਾ ਸੀ, ਇਹ ਪੁਲਿਸ ਨੂੰ ਦੇਣਾ ਜੇ, ਇਹ ਨਾ ਹੋਵੇ ਤੁਸੀਂ ਪਜਾਮਾ ਧਵਾ ਲਿਓ ਜਾਂ ਕਿਸੇ ਨੂੰ ਦੇ ਦਿਓ। ਠੀਕ ਹੈ। ਇਹ ਮੁਲਾਜ਼ਮਾਂ ਨੂੰ ਦੇਣਾ ਜੇ।
ਨਿੱਤਰ ਫੜ ਪਾਉ ਨਿੱਤਰ।
ਭਾਈ, ਕੀ ਗੱਲ ਹੋਈ ਭਾਜੀ? ਭਾਈ, ਭਾਈ ਧਿਆਨ ਨਾਲ। ਝਗੜਾ ਤੇ ਨਹੀਂ ਸੀ ਚੱਲਦਾ ਕਿਸੇ ਨਾਲ? ਝਗੜਾ ਤੇ ਨਹੀਂ ਚੱਲਦਾ? ਹਾਂਜੀ, ਕਾਹਦੀ ਦੁਕਾਨ ਤੁਹਾਡੀ ਹੈ? ਕਾਹਦੀ? Dry clean.
ਪੇਸ਼ੈਂਟ ਆਇਆ ਹੈ ਅਮਰਦੀਪ ਸਿੰਘ ਸਾਨੂੰ ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ alleged history of fire arm the lower limb ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਪੇਸ਼ੈਂਟ ਨੂੰ ਅੰਦਰ ਐਕਸਰੇ ਰੱਖੀ ਆਬਜ਼ਰਵੇਸ਼ਨ ਤੇ, ਜੋ MLR ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ।
ਸਰ, ਗੋਲੀ ਉਹਦੇ ਅੰਦਰ ਹੈ ਕਿ ਨਿਕਲ ਗਈ ਹੈ?
ਇਹ ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ, ਸੀਟੀ ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ।
ਉਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ।
ਤੇ ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੈ?
ਉਹ ਤੇ ਮੈਂ ਤੁਹਾਨੂੰ ਦੱਸਿਆ ਨਾ, ਲੈਫਟ ਲੋਅਰ ਲਿੰਬ ਤੇ ਆ।